जी सर, क्या नाम है आपका?
रमेश नाम।
तो क्या कहाँ कहाँ पे ये दुकान है और क्या हुआ था आज?
ये बड़ा बटाला रोड पे दुकान है।
हाँ, क्या हुआ?
यहाँ पे दो बंदे आए, एक बंदा उधर मोटरसाइकिल स्टार्ट किए खड़ा था, एक अंदर दो बोतल पानी लेने आया, उधर पानी दो तो गोली निकाल के मार के चल गए।
कितने लोग आए थे मोटरसाइकिल पे?
दो जने थे।
दो जने थे और दुकान के अंदर आके गोली मारी?
हाँ जी, अंदर आ गए।
क्या कारण था? क्या झगड़ा हुआ था पहले या कुछ?
एक बंदे ने।
नहीं, कुछ नहीं हुआ।
कोई झगड़ा नहीं।
सिर्फ पानी मांगे उन्हें और गोली कड़ा पीछे कट के मार के।
ਮਾਲਕ ਇਕੱਲੇ ਸੀ ਉਦੋਂ ਇੱਥੇ ਕਿ ਨਾਲ?
कल्ले ही भाई, हम लोग काम कुम कर रहे थे, ਟੇਬਲ ਟੂਬਲ गाहक थे।
ਅੱਛਾ, ਤੁਸੀਂ ਕੰਮ ਕਰ ਰਹੇ। ਕਿੰਨੇ ਕੁ ਵਜੇ ਦਾ ਟਾਈਮ ਹੈਗਾ?
ये 10:34 ऐसे कुछ।
10:30।
ਜੀ ਭਾਜੀ, ਕੀ ਨਾਂ ਜੇ ਆਪਣਾ?
ਮੇਰਾ ਨਾਮ ਵਤਨ ਹੈ।
ਤੇ ਭਾਜੀ, ਇਹ ਕਿੱਥੇ ਕੰਮ ਕਰਦੇ?
ਮੈਂ ਲੋਇਨ ਫੂਡ ਕਰਦਾ ਬਟਾਲਾ ਰੋਡ ਤੇ।
ਤੇ ਕੀ ਘਟਨਾ ਕੀ ਵਾਪਰੀ ਇੱਥੇ ਅੱਜ?
ਘਟਨਾ, ਦੋ ਪਰਸਨ ਆਏ ਸੀ ਤੇ ਇੱਕ ਪਰਸਨ ਅੰਦਰ ਆਇਆ ਪਾਣੀ ਲੈਣ ਤੇ ਬਸ ਸਾਡੇ ਓਨਰ ਦੇ ਗੋਲੀ ਮਾਰਤੀ।
ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਵੱਲੋਂ?
6-7 ਗੋਲੀ, 6 6 ਗੋਲੀ थी I think.
ਛੇ ਗੋਲੀਆਂ। ਕਿੰਨੀਆਂ ਗੋਲੀਆਂ ਉਹਨਾਂ ਨੂੰ ਲੱਗੀਆਂ?
ਮੰਗਿਆ ਸੀ ਕੋਈ ਚੀਜ਼ ਕਿ ਕੋਈ?
पर पानी मांग रहे थे बस।
ਕਿੰਨੀਆਂ ਗੋਲੀਆਂ ਵੱਜੀਆਂ ਉਹਨਾਂ ਭਾਈ ਉਹਨਾਂ ਨੂੰ?
पाँच तीन गोली बजी है भाजी।
ਗੋਲੀ ਵੱਜੀ।
ਤੇ ਚਲਾਈਆਂ ਕਿੰਨੀਆਂ ਗਈਆਂ ਉਹਨਾਂ ਵੱਲੋਂ?
छः गोली चलाई गई है।
ਠੀਕ ਹੈ, ਫਰਿੱਜ ਦੇ ਉੱਤੇ ਵੀ ਗੋਲੀਆਂ ਵੱਜੀਆਂ?
हाँ जी, फ्रिज ਦੇ ਵੀ ਵੱਜੀ ਹੈ। ਕੁਛ ਕੁਛ ਅੰਦਰ ਬੈਠੇ ਵੀ ਸੀ, ਆਪਣੇ ਆਰਡਰ ਵੀ ਲੱਗੇ ਸੀ, ਕਸਟਮਰ ਵੀ ਸੀ ਕਿ ਚਲੋ।
ਕੋਈ ਗੱਲਬਾਤ ਹੋਈ ਸੀ ਕੋਈ ਪਹਿਲੇ?
ਕੋਈ ਝਗੜਾ ਹੋਇਆ ਸੀ ਕਿਸੇ ਦੇ ਨਾਲ?
ਨਹੀਂ। ਭਾਜੀ ਨਾਲ ਝਗੜਾ ਝੁਗੜਾ ਤਾਂ ਕਿਸੇ ਨਾਲ ਨਹੀਂ ਹੋਇਆ ਸੀ ਵੈਸੇ।
ਹਾਂਜੀ, ਤੇ ਕੀ ਕੋਈ ਧਮਕੀ ਵਗੈਰਾ ਆਈ ਸੀ ਜਾਂ ਕਿਸ ਤਰ੍ਹਾਂ?
ਨਹੀਂ, ਧਮਕੀ ਧਮਕੀ ਨਹੀਂ ਆਈ।
ਕਾਰਨ ਕੀ, ਕੋਈ ਪਤਾ ਲੱਗਾ ਵੀ?
ਨਹੀਂ, ਕਾਰਨ ਦਾ ਨਹੀਂ ਸਰ ਪਤਾ ਸਾਨੂੰ, ਪਰ ਐਕਚੁਅਲੀ ਅਸੀਂ ਤਾਂ ਇੱਥੇ EMPLOYE ਹੈ ਨਾ, ਅਸੀਂ ਕੰਮ ਕਰਦੇ ਹਾਂ ਸਾਨੂੰ।
ਚੁੱਪਚਾਪ ਆਏ ਔਰ ਗੋਲੀ?
ਹਾਂਜੀ, ਚੁੱਪ ਚੁੱਪ ਆਏ ਆ।
ਠੀਕ ਹੈ, ਮੋਟਰਸਾਈਕਲ ਤੇ ਆਏ ਸੀ?
ਹਾਂਜੀ, ਬਾਈਕ ਤੇ ਸੀ।
ਠੀਕ ਹੈ, ਮੌਕੇ ਤੇ ਪੁਲਿਸ ਆਈ ਹੈ?
ਨਹੀਂ, ਮੌਕੇ ਤੇ ਪੁਲਿਸ ਨਹੀਂ ਆਈ, ਪ੍ਰਸ਼ਾਸਨ ਘੱਟੋ ਘੱਟ ਵੀ ਅਸੀਂ 1 ਘੰਟੇ ਬਾਅਦ ਪੁਲਿਸ ਆਈ ਹੈ।
ਠੀਕ ਹੈ।
ਕਿ ਅਸੀਂ ਕੰਪਲੇਨ ਪਹਿਲਾਂ ਕੀਤੀ ਸੀ, ਪੁਲਿਸ ਦਾ ਕੰਮ ਸੀ ਉਸੇ ਟਾਈਮ ਆਣਾ। ਕਮ ਸੇ ਕਮ ਅੱਧੇ ਘੰਟੇ 'ਚ ਆ ਜਾਣ, 15 ਮਿੰਟ ਜਾਣ, ਨਹੀਂ ਆਏ।
ਕੋਈ ਸੀਸੀਟੀਵੀ ਵਗੈਰਾ ਹੈਗੀ ਕਿ?
ਸੀਸੀਟੀਵੀ ਹੈ ਜੀ।
ਇਹ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਥੇ ਲਾਇਨਸ ਜਿਹੜਾ ਇੱਕ ਬਾਰ restaurant ਹੈਗਾ ਆ, ਇਹਦੇ ਜਿਹੜਾ ਇੱਕ ਮੁੰਡਾ ਹੈਗਾ ਆਸ਼ੂਤੋਸ਼ ਮਹਾਜਨ, ਜਿਹੜਾ ਇਹਨਾਂ ਦੇ ਫਾਦਰ ਦਾ restaurant ਹੈਗਾ ਤੇ ਉਹਨਾਂ ਦਾ ਬੇਟਾ ਸੀਗਾ ਇੱਥੇ। ਇਹ ਜਿਹੜੇ ਹੈਗੇ ਆ asr college ਵਿੱਚ ਲੈਬ ਟੈਕਨੀਸ਼ੀਅਨ ਹੈਗੇ ਆ। ਮਤਲਬ ਤਕਰੀਬਨ 10:30 ਵਜੇ ਕੋਈ ਮੁੰਡਾ ਆਇਆ ਹੈਗਾ ਇਹਨਾਂ ਦੇ ਹੋਟਲ ਦੇ ਵਿੱਚ ਤੇ ਉਹਨਾਂ ਨਾਲ ਪਹਿਲਾਂ ਥੋੜੀ ਕੋਈ ਗੱਲਬਾਤ ਹੋਈ ਹੈ ਤੇ ਫਿਰ ਉਹਨਾਂ ਨੇ ਆਪਣਾ ਜਿਹੜੇ ਮੁੰਡੇ ਨੇ ਆਪਣਾ ਪਿਸਟਲ ਕੱਢ ਕੇ ਤੇ ਉਹਨਾਂ ਤੇ ਫਾਇਰ ਕੀਤੇ ਹੈਗੇ ਆ।
ਸਰ, ਕਿੰਨੇ ਫਾਇਰ ਕੀਤੇ ਜੀ?
ਟੋਟਲ 6 ਖੋਲ ਸਾਨੂੰ ਮਿਲੇ ਹੈਗੇ ਆ। ਪੰਜ ਕੁ ਖੋਲ ਜਿਹੜੇ ਹੈਗੇ ਆ ਆਪਣਾ, ਪੰਜ ਜਿਹੜੇ ਫਾਇਰ ਹੈਗੇ ਉਹ ਫ੍ਰਿਜ 'ਚ ਲੱਗੇ ਹੋਏ ਆ ਤੇ ਬਾਕੀ ਹੋਪਫੁਲੀ ਸ਼ਾਇਦ ਮੇਰੇ ਖਿਆਲ ਦੋ ਸ਼ਾਇਦ ਉਹਨਾਂ ਨੂੰ ਸ਼ਾਰਟ ਕੀਤੇ ਹੋਣ।
ਸਰ, ਲੜਕੇ ਦੀ ਕੰਡੀਸ਼ਨ ਕਿਸ ਤਰ੍ਹਾਂ ਜਿਸ ਦੇ ਉੱਤੇ ਫਾਇਰ ਕੀਤੇ ਗਏ?
ਉਹ ਮੇਰੇ ਖਿਆਲ ਨਾਲ ਡੈਡ ਹੋ ਗਏ ਉਹ।
ਡੈਡ ਹੋ ਗਿਆ?
ਜੀ।
ਸਰ, ਬਟਾਲਾ ਰੋਡ ਹੈ, ਕਾਫੀ 24 ਆਵਰ ਚੱਲਦਾ ਰਹਿੰਦਾ, ਰੋਡ ਦੇ ਉੱਤੇ, ਚੱਲਦੇ ਰੋਡ ਦੇ ਉੱਤੇ ਇਹ ਘਟਨਾ ਵਾਪਰੀ ਹੈ।
ਜੀ ਜੀ ਜੀ
ਕਿਸ ਤਰ੍ਹਾਂ ਦੇਖਦੇ ਹੋ? ਔਰ ਨਾਲ ਹੀ 200 ਮੀਟਰ ਦੀ ਦੂਰੀ ਤੇ ਸੀਪੀ ਸਾਹਿਬ ਦੀ ਕੋਠੀ ਹੈ।
ਜੀ, ਨਹੀਂ ਦੇਖੋ, ਮੈਟਰ ਤੇ ਸੀਰੀਅਸ ਹੈਗਾ, ਆਪਾਂ ਲੱਗੇ ਹੋਏ ਆ।
ਸਾਨੂੰ ਕੁਝ ਫੈਕਟਸ ਸਾਨੂੰ ਸਾਹਮਣੇ ਆਏ ਹੈਗੇ ਆ ਕਿ ਜਿੱਦਾਂ ਕੋਈ ਮੁੰਡਾ ਹੈਗਾ, ਪਹਿਲਾਂ ਇਹਨਾਂ ਦੀ ਕੋਈ ਹੋਟਲ ਦੇ ਵਿੱਚ ਕਿਸੇ ਨੂੰ ਬਿੱਲ ਨੂੰ ਲੈ ਕੇ ਕੋਈ ਗੱਲਬਾਤ ਹੋਈ ਸੀਗੀ, ਜਿਹਨਾਂ ਨੂੰ ਉਹ ਮੁੰਡੇ ਨੇ ਪਛਾਣਿਆ ਵੀ ਸੀਗਾ ਤੇ ਆਪਣੇ ਫਾਦਰ ਸਾਹਿਬ ਨਾਲ ਵੀ ਗੱਲ ਕੀਤੀ ਸੀਗੀ ਕਿ ਇੱਦਾਂ ਇੱਦਾਂ ਕਰਕੇ ਮੁੰਡਾ ਮੈਂ ਪਛਾਣ ਲਏ ਹੋਏ ਆ, ਤੇ ਆਪਾਂ ਜਲਦੀ ਹੀ ਇਸ ਤੇ ਆਪਾਂ ਜਿਹੜੇ ਹੈਗੇ ਮੁਜਰਮਾਂ ਨੂੰ ਫੜ ਲਾਂਗੇ।
ਸਰ, ਉਹਨੂੰ ਕੋਈ ਫੋਨ ਵਗੈਰਾ ਵੀ ਪਹਿਲੇ ਕੋਈ ਆਇਆ ਸੀ ਜਿਵੇਂ ਕੋਈ?
ਦੇਖੋ, ਉਹ ਜਿਹੜੇ ਫਾਦਰ ਸਾਹਿਬ ਦੱਸਦੇ ਪਏ ਆ ਕਿ ਇਹਨਾਂ ਨੇ ਮਤਲਬ ਕਿ ਜਿਹੜੇ ਇਹਦੇ ਬੇਟਾ ਹੈਗਾ ਆ ਆਸ਼ੂਤੋਸ਼ ਮਹਾਜਨ, ਜਿਹੜਾ ਕਿ ਡਿਸੀਜ਼ਡ ਹੈਗਾ ਆ, ਉਹਨੇ ਇਹਨੂੰ ਦੱਸਿਆ ਸੀ ਕਿ ਜਿਹੜੇ ਬੰਦਿਆਂ ਦਾ ਮਤਲਬ ਕਿ ਬਿੱਲ ਦਾ ਪੇਮੈਂਟ ਦਾ ਹੈਗਾ ਲਫੜਾ, ਉਹ ਸਾਨੂੰ ਮਤਲਬ ਮੈਂ ਫੜ ਲਏ ਹੈਗੇ ਆ ਤੇ ਉਹ ਸ਼ਾਮ ਨੂੰ ਤੁਹਾਨੂੰ ਪੈਸੇ ਦੇਣ ਆਉਣਗੇ। ਤੇ ਇਹ ਇੱਕ ਸਾਡੇ ਪ੍ਰਾਈਮ ਸਸਪੈਕਟ ਹੈਗੇ ਆ। ਬਾਕੀ ਆਪਾਂ ਤਫਤੀਸ਼ ਨੂੰ ਪੂਰੀ ਚੰਗੀ ਤਰ੍ਹਾਂ ਲੈ ਕੇ ਜਾਵਾਂਗੇ ਅੱਗੇ।
ਕਈ ਗੱਲ ਆਪਣਾ ਫਿਰੌਤੀ ਨੂੰ ਲੈ ਕੇ ਵੀ ਗੱਲ ਕੀਤੀ ਜਾ ਰਹੀ, ਕੋਈ ਇਸ ਤਰ੍ਹਾਂ ਦੀ ਚੀਜ਼ ਸਾਹਮਣੇ ਆਈ?
ਨਹੀਂ, ਇਦਾਂ ਦੀ ਸਾਡੇ ਕੋਈ ਅਜੇ ਤੱਕ ਕੋਈ ਇਦਾਂ ਦੀ ਗੱਲ ਨਹੀਂ ਹੈ।
ਸਰ, ਕਿੰਨੇ ਮੁੰਡੇ ਆਏ ਸੀ, ਕੁਝ ਪਤਾ ਲੱਗਾ?
ਇੱਕ ਹੀ ਮੁੰਡਾ ਅਜੇ ਤੱਕ ਜਿਹੜਾ ਮਤਲਬ ਕਿ ਅਜੇ ਤੱਕ ਜਿਹੜਾ ਸਾਨੂੰ ਪਤਾ ਲੱਗਿਆ ਹੈਗਾ, ਇੱਕ ਮੁੰਡਾ ਆਇਆ ਸੀਗਾ ਤੇ ਬਾਕੀ ਅਜੇ ਤਫਤੀਸ਼ ਚੱਲਦੀ ਪਈ ਹੈ।
ਸਰ, ਕਿਹਦੇ ਤੇ ਹੈਗਾ ਸੀ, ਗੱਡੀ ਵਗੈਰਾ ਤੇ ਸੀ ਕਿਹਦੇ ਤੇ?
ਦੇਖੋ, ਹਜੇ ਪ੍ਰਾਈਮ ਮਤਲਬ ਕਿ ਹਜੇ ਥੋੜਾ ਹੀ ਟਾਈਮ ਹੋਇਆ, ਸਾਨੂੰ ਤਫਤੀਸ਼ ਦਾ ਹਜੇ ਕਰਨ ਦਾ ਟਾਈਮ ਦਿਓ, ਆਪਾਂ ਕਰ ਦਿੰਦੇ ਹਾਂ। Thank you ਜੀ।